ਕੇ ਹਜ਼ੂਰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਤੋਂ ਪਹਿਲਾਂ ਇਹ ਸੰਸਾਰ ਦੀਆਂ ਤਿੰਨ ਸਦੀਆਂ ਪ੍ਰਿੰਸੀਪਲ ਸਤਬੀਰ ਸਿੰਘ ਜੀ ਕਹਿੰਦੇ ਕਾਲੀਆਂ ਮੰਨੀਆਂ ਜਾਂਦੀਆਂ, ਕਾਲੀਆਂ। ਤਿੰਨ ਹੁਕਮਰਾਨ ਜਿੱਥੇ ਰਾਜਸੀ ਤਾਕਤ ਭਾਰਤ ਦੀ ਅੱਜ ਵੀ ਪੰਜਾਬ ਦੀ ਔਰ ਦੇਸ਼ ਦੀ ਅਖੰਡਤਾ ਵਾਸਤੇ ਕੰਮ ਨਹੀਂ ਨਾ ਕਰ ਰਹੀ, ਉੱਥੇ ਉਦੋਂ ਵੀ ਰਾਜਸੀ ਰਾਜਨੀਤਿਕ ਆਗੂ ਇਕਜੁੱਟ ਨਹੀਂ ਸਨ। ਜਿੱਥੇ ਰਾਜਨੀਤਿਕ ਆਗੂ ਆਪਣਾ ਆਪ ਵੇਚ ਚੁੱਕੇ ਸਨ ਤੇ ਧਾਰਮਿਕ ਆਗੂਆਂ ਉੱਤੇ ਦੁਨੀਆ ਦੇ ਲੋਕਾਂ ਨੂੰ ਆਸ ਅਜੇ ਬਾਕੀ ਸੀ। ਪਰ ਉਦੋਂ ਹੱਦ ਹੋ ਗਈ ਜਦੋਂ ਧਾਰਮਿਕ ਲੋਕਾਂ ਨੇ, ਤੁਲਸੀਦਾਸ ਵਰਗਿਆਂ ਨੇ ਇਹ ਗੱਲ ਡਾਂਕੇ ਦੀ ਚੋਟ ਤੇ ਪ੍ਰਚਾਰ ਦਿੱਤੀ, ਢੋਰ ਗਵਾਰ ਸ਼ੂਦਰ ਪਸ਼ੂ ਔਰ ਨਾਰੀ, ਜੇ ਪੰਚੋ ਤਾੜਨ ਕੇ ਅਧਿਕਾਰੀ। ਤੁਲਸੀਦਾਸ ਨੂੰ ਪੜ੍ਹ ਕੇ ਵੇਖਿਓ, ਕਹਿੰਦਾ ਉਹ ਕਹਿੰਦਾ ਢੋਰ, ਗਵਾਰ, ਸ਼ੂਦਰ, ਪਸ਼ੂ ਤੇ ਨਾਰੀ, ਇਹ ਸਾਰਿਆਂ ਨੂੰ ਜਿੰਨਾ ਦੁਰਕਾਰਿਆ ਜਾਵੇ, ਜਿੰਨਾ ਇਹਨਾਂ ਉੱਤੇ ਤਸ਼ੱਦਦ ਕੀਤਾ ਜਾਵੇ, ਉਨਾ ਹੀ ਥੋੜਾ। ਧਰਤੀ ਉੱਤੇ ਇੰਨਾ ਜ਼ੁਲਮ ਧਾਰਮਿਕ ਆਗੂ ਆਪਣਾ ਮਨੋਰਥ ਗਵਾ ਚੁੱਕੇ ਸਨ ਤੇ ਰਾਜਨੀਤਿਕਾਂ ਨੇ ਪਹਿਲਾਂ ਹੀ ਤਿੰਨ ਸਦੀਆਂ ਫਿਰੋਜ਼ ਤੁਗਲਕ ਵਰਗਿਆਂ ਦਾ ਰਾਜ ਪੰਜਾਬ ਦੀ ਧਰਤੀ ਤੇ, ਭਾਰਤ ਦੀ ਧਰਤੀ ਤੇ ਆਇਆ, ਜਜੀਏ ਲਾ ਦਿੱਤੇ। ਉਦੋਂ ਪਹਿਲਾਂ ਕੁਤਬਦੀਨ ਐਬਕ ਵਰਗਿਆਂ ਦਾ, ਉਦੋਂ ਪਹਿਲਾਂ ਹੋਰਾਂ ਦਾ ਰਾਜ ਆਇਆ, ਪਰ ਸਾਰਿਆਂ ਨੇ ਇਥੋਂ ਤੱਕ ਕਿ ਭਰੇ ਦਰਬਾਰ ਵਿੱਚ ਪੁੱਠਿਆਂ ਟੰਗ ਕੇ ਹਿੰਦੂਆਂ ਦੀਆਂ ਖੱਲਾਂ ਲਾਹੀਆਂ ਜਾ ਰਹੀਆਂ ਸਨ ਭਰੇ ਦਰਬਾਰ ਵਿੱਚ। ਇੰਨਾ ਘੋਰ ਕਲਯੁਗ ਇਸ ਭਾਰਤ ਦੀ ਧਰਤੀ ਉੱਤੇ ਵਧਿਆ, ਧਰਤੀ ਕੁਰਲਾ ਉੱਠੀ ਅਕਾਲ ਪੁਰਖ ਦੀ ਦਰਗਾਹ ਵਿੱਚ। ਕੋਈ ਤੁਹਾਡਾ ਸਪੂਤ ਚਾਹੀਦਾ ਹੁਣ ਜਿਹੜਾ ਮੇਰੀ ਹਿੱਕ ਤੇ ਆਣ ਕੇ, ਛਾਤੀ ਤੇ ਆਣ ਕੇ ਖੇਡੇ ਤੇ ਮੈਨੂੰ ਆਨੰਦ ਇਲਹਾਜ ਮਹਿਸੂਸ ਕਰਾਵੇ। ਹਜੂਰ ਦੇ ਆਉਣ ਤੋਂ ਪਹਿਲਾਂ ਮੰਨੂ ਸਿਮਰਤੀ ਦਾ ਏਡਾ ਵੱਡਾ ਜ਼ੋਰ ਸੀ ਕਿ ਖੂਹ ਤੋਂ ਕੁੱਤਾ ਤੇ ਪਾਣੀ ਪੀ ਸਕਦਾ ਸੀ, ਪਰ ਸ਼ੂਦਰ ਨੂੰ ਹੱਕ ਨਹੀਂ ਸੀ ਖੂਹ ਤੇ ਜਾਣ ਦਾ। ਸ਼ੂਦਰਾਂ ਨੂੰ ਗਲ ਵਿੱਚ ਟੱਲ ਲਮਕਾ ਕੇ ਗਲੀਆਂ ਵਿੱਚ ਘੁੰਮਣਾ ਪੈਂਦਾ ਸੀ, ਕਿਤੇ ਬ੍ਰਾਹਮਣ ਦੇ ਮੱਥੇ ਨਾ ਲੱਗ ਜਾਈਏ। ਇੰਨੀ ਮਾੜੀ ਹਾਲਾਤ, ਇੰਨੀ ਮਾੜੀ ਦੁਰਦਸ਼ਾ ਇਥੋਂ ਦੀ ਧਰਤੀ ਦੀ ਬਣੀ ਸੀ। ਅਕਾਲ ਪੁਰਖ ਦੀ ਦਰਗਾਹ ਵਿੱਚ ਧਰਤੀ ਵੀ ਕੁਰਲਾ ਉੱਠੀ, ਕੋਈ ਤੁਹਾਡਾ ਸਪੂਤ ਚਾਹੀਦਾ ਹੈ ਹੁਣ, ਤੁਹਾਡੇ ਤੋਂ ਬਗੈਰ ਹੁਣ ਠੱਲ ਨਹੀਂ ਪਏਗੀ ਜ਼ੁਲਮ। ਆਖਰ ਉੱਥੇ ਮਾਤਾ ਤ੍ਰਿਪਤਾ ਦੀਆਂ ਅਰਦਾਸਾਂ, ਭੈਣ ਨਾਨਕੀ ਦੀਆਂ ਸਦਰਾਂ ਪ੍ਰਵਾਨ ਹੋਈਆਂ। ਮਾਤਾ ਤ੍ਰਿਪਤਾ ਬਾਪੂ ਸੀਤਲ ਜੀ ਢਾਡੀਆਂ ਤੇ ਪੈਗੰਬਰ ਉਹ ਤਰਜਮਾਨੀ ਕਰਦੇ, ਉਹ ਕਹਿੰਦੇ ਮਾਤਾ ਤ੍ਰਿਪਤਾ ਬੈਠ ਸਵੇਰੇ ਮਨ ਵਿੱਚ ਪ੍ਰਭੂ ਧਿਆਵੈ, ਦੀਨ ਦਿਆਲ ਸੁਣੋ ਅਰਜੋਈ, ਪਲ ਪਲ ਸੀਸ ਝੁਕਾਵੇ, ਮਿਹਰ ਕਰੇ ਮਿਹਰਾਂ ਦਾ ਸਾਈਂ, ਮੇਰੀ ਆਸ ਪਗਾਵੇ, ਹੋਵੇ ਆਸ ਪੁੱਤਰ ਦੀ ਪੂਰੀ ਲਾਲ ਸਤਜੁਗੀ ਆਵੇ, ਜਿਹਦੇ ਆਉਣ ਨਾਲ ਚਾਰ ਚੁਫੇਰੇ ਸਤਜੁਗ ਵਰਤਾਇਆ ਜਾ ਸਕੇ, ਐਸਾ ਲਾਲ ਮੇਰੀ ਕੁੱਖ ਤੋਂ ਪੈਦਾ ਹੋਣਾ ਚਾਹੀਦਾ ਹੈ। ਅਕਾਲ ਪੁਰਖ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਹਜੂਰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਜਹਾਨ ਵਿੱਚ ਆਏ ਚੌਦਾਂ ਸੌ ਉਣਹੱਤਰ ਰਾਏ ਭੋਏ ਦੀ ਤਲਵੰਡੀ, ਜਿਨ੍ਹਾਂ ਦੀ ਬਾਬਤ ਭਾਈ ਗੁਰਦਾਸ ਜੀ ਦਾ ਪਵਿੱਤਰ ਫਰਮਾਨ ਹੈ। ਉਹ ਕਹਿੰਦੇ ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ, ਸਿੰਘ ਬੁੱਕੇ ਮਿਰਗਾਵਲੀ ਭੰਨੀ ਜਾਏ ਨਾ ਧੀਰ ਧਰੋਆ, ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਣ ਥਾਪਣ ਸੋਆ, ਸਿੱਧ ਆਸਣ ਸਭ ਜਗਤ ਦੇ, ਨਾਨਕ ਆਦ ਮਤੇ ਜੇ ਕੋਆ। ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਸੋਆ। ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਵੀ ਸੱਚਾ ਢੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਹਜ਼ੂਰ ਗੁਰੂ ਨਾਨਕ ਦੇ ਪਾਤਸ਼ਾਹ ਜੀ ਜਹਾਨ ਦੇ ਵਿੱਚ ਆਏ। ਆਓ ਤੱਕੀਏ ਦੀਨ ਦੁਨੀਆ ਦੇ ਮਾਲਕ ਦੇ ਆਉਣ ਤੋਂ ਪਹਿਲਾਂ ਪੰਜਾਬ ਦੀ ਤੇ ਭਾਰਤ ਦੇ ਹਾਲਾਤ ਕਿਹੋ ਜਿਹੇ ਸਨ, ਕਿਵੇਂ ਰਾਜਨੀਤਿਕ ਲੋਕ ਆਪਣਾ ਆਪ ਗਵਾ ਚੁੱਕੇ ਐ, ਧਰਮ ਤੋਂ ਹੀਣੇ ਹੋਏ ਕਾਜੀ ਜਿਨ੍ਹਾਂ ਦੇ ਉੱਪਰ ਮੁਸਲਮਾਨਾਂ ਨੂੰ ਬੜਾ ਮਾਣ ਸਦਾ ਰਹਿੰਦਾ ਸੀ, ਕਾਜੀ ਆਪਣਾ ਆਪ ਗਵਾ ਚੁੱਕੇ ਸਨ। ਵਾਰਸ ਵੀ ਕਹਿੰਦਾ ਹੈ, ਉਹ ਕਹਿੰਦਾ ਖਾਨ ਵੱਡੀਆਂ ਨਿਤ ਇਮਾਨ ਵੇਚਣ, ਇਹੋ ਬਾਣ ਹੈ ਕਾਜ਼ੀਆਂ ਸਾਰਿਆਂ ਨੂੰ। ਉਹ ਕਹਿੰਦਾ ਕਾਜੀ ਲੋਕ ਜਿਨ੍ਹਾਂ ਨੂੰ ਧਰਮ ਦੇ ਆਗੂ ਮੰਨਿਆ ਜਾਣਾ ਚਾਹੀਦਾ ਸੀ, ਉਹ ਲੋਕ ਕਿਸੇ ਨੂੰ ਕਿਸੇ ਦਾ ਹੱਕ ਦੇ ਰਹੇ ਸਨ। ਚੰਦ ਪੈਸਿਆਂ ਖਾਤਰ, ਚੰਦ ਰੁਪਈਆਂ ਦੇ ਖਾਤਰ ਕਿਸੇ ਦਾ ਹੱਕ ਕਿਸੇ ਨੂੰ ਦਿੱਤਾ ਜਾ ਰਿਹਾ ਸੀ। ਇੰਨਾ ਘੋਰ ਕਲਯੁਗ ਇਸ ਜਹਾਨ ਉੱਤੇ ਵਧਿਆ। ਹਜ਼ੂਰ ਤਪਦੇ ਹੋਏ ਦਿਲਾਂ ਨੂੰ ਠਾਰਨ ਵਾਸਤੇ ਦੀਨ ਦੁਨੀਆ ਦੇ ਮਾਲਕ ਜਗਤ ਜਲੰਦੇ ਨੂੰ ਰੱਖਣ ਵਾਸਤੇ ਰਾਏ ਭੋਏ ਦੀ ਤਲਵੰਡੀ ਚੌਦਾਂ ਸੌ ਉਣਹੱਤਰ ਮਾਤਾ ਤ੍ਰਿਪਤਾ ਜੀ ਦੀ ਪਵਿੱਤਰ ਕੁੱਖ ਤੋਂ ਆਣ ਕੇ ਸੱਚੇ ਸਤਿਗੁਰਾਂ ਨੇ ਭਾਗ ਇਉਂ ਲਾਏ।
ਵਾਹਿਗੁਰੂ। ਜਦੋਂ ਰਾਜੇ ਸੀ ਜ਼ੁਲਮ ਕਮਾਉਂਦੇ।